ਪਿਛਲੇ ਦਿਨੀ ਸਰਦਾਰ ਅਵਤਾਰ ਸਿੰਘ ਜੀ, ਸ਼੍ਰੋਮਣੀ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਦੀ ਬੈਠਕ ਹੁੰਦੀ ਹੈ, ਉਸ ਦੇ ਵਿੱਚ ਕਾਫੀ ਜਿਹੜੇ ਮਸਲੇ ਵਿਚਾਰੇ ਗਏ, ਪਰ ਉਸ ਦੇ ਵਿੱਚ ਖਾਸ ਕਰਕੇ ਭਾਈ ਬਲਵੰਤ ਸਿੰਘ ਰਾਜੋਆਣਾ ਹੋਣਾ ਨੂੰ ਜਥੇਦਾਰ ਲਾਉਣ ਬਾਰੇ ਕਹਿੰਦੇ ਵੀ ਕੋਈ ਗੱਲਬਾਤ ਜਿਹੜੀ ਨਹੀਂ ਹੋਈ। ਕੀ ਹੁੰਦਾ ਕੀ ਹੈ, ਮੀਡੀਆ ਦੇ ਵਿੱਚ ਇੱਕਦਮ ਇੱਕ ਸੁਰਖੀ ਜਿਹੜੀ ਹੈ ਛੱਡ ਦਿੱਤੀ ਜਾਂਦੀ, ਈਵਨ ਕਿ ਬਾਬਾ ਹਰਨਾਮ ਸਿੰਘ ਉਹਨਾਂ ਦਾ ਵੀ ਬਿਆਨ ਆਉਂਦਾ ਹੈ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ ਜੇ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਲਾਇਆ ਜਾਵੇ। ਆਪਾਂ ਵੀ ਪਿਛਲੇ ਪ੍ਰੋਗਰਾਮਾਂ 'ਚ ਕਹਿ ਕੇ ਆਏ ਸੀ ਕਿ ਉਹ ਜੇਲ੍ਹ ਦੇ ਅੰਦਰ ਹੈਗੇ ਨੇ, ਫਿਰ ਉਹ ਜੇ ਆਪਾਂ ਕਹੀਏ ਕਿ ਜਥੇਦਾਰ ਹੋਣਗੇ ਤੇ ਫਿਰ ਕੀ ਕਾਰਜਕਾਰੀ ਜਥੇਦਾਰ ਫਿਰ ਕੋਈ ਹੋਰ ਹੋਏਗਾ ਕੀ?
ਹੂੰ ਹੂੰ ਹੂੰ
ਫਿਰ ਇਸੇ ਤਰੀਕੇ ਦੇ ਨਾਲ ਜਾਂ ਕੋਈ ਸਰਬੱਤ ਖਾਲਸਾ ਦੇ ਸਮੇਂ ਜਿਸ ਤਰੀਕੇ ਦੇ ਨਾਲ ਹੋਇਆ ਕਿ ਭਾਈ ਹਵਾਰਾ ਹੋਣੀ ਤੇ ਅੰਦਰ ਸੀ ਤੇ ਉਸ ਤੋਂ ਬਾਹਰ ਵਾਲੇ ਜਥੇਦਾਰਾਂ ਨੇ ਕੀ ਕੁਝ ਕੀਤਾ ਉਹ ਵੀ ਸਾਹਮਣੇ ਹੀ ਹੈਗਾ ਹੈ, ਕੀ ਕਹੋਗੇ?
ਹਾਂਜੀ ਹਾਂਜੀ ਸੋ ਅੰਤਰਿਮ ਕਮੇਟੀ ਦੀ ਬੈਠਕ ਹੋਈ ਆ, ਉਹਦੇ ਵਿੱਚ ਕੁਝ ਗੁਰੂ ਸਾਹਿਬ ਦੀਆਂ ਤੇ ਹੋਰ ਸ਼ਹੀਦ ਸਿੰਘਾਂ ਦੀਆਂ ਸ਼ਤਾਬਦੀਆਂ ਆ ਰਹੀਆਂ ਨੇ, ਇੱਕ ਤਾਂ ਉਹਦੇ ਬਾਰੇ ਗੱਲਬਾਤ ਹੋਈ ਆ। ਔਰ ਪੰਜਾਬ ਸਰਕਾਰ ਨੂੰ ਇਹ ਕਿਹਾ ਗਿਆ ਵੀ ਸਰਕਾਰੀ ਪੱਧਰ ਤੇ ਨਾ ਮਨਾਈਆਂ ਜਾਣ, ਸਰਕਾਰ ਸ਼੍ਰੋਮਣੀ ਕਮੇਟੀ ਨੂੰ ਸਹਿਯੋਗ ਕਰੇ ਵੀ ਇਹ ਧਾਰਮਿਕ ਮਸਲਾ ਹੈਗਾ ਵੀ ਸ਼੍ਰੋਮਣੀ ਕਮੇਟੀ ਆਪ ਆ ਜਿਹੜੀ ਉਹ ਮਨਾਵੇਗੀ, ਹਨਾ। ਉਹ ਸਰਕਾਰ ਹੁਣ ਕਿਸ ਤਰ੍ਹਾਂ ਦਾ ਰੁਖ ਅਖਤਿਆਰ ਕਰਦੀ ਆ ਉਹ ਵੱਖਰੀ ਗੱਲ ਹੈਗੀ ਆ। ਦੂਜਾ ਸਵਾਲ ਜਦੋਂ ਇਹ ਆਇਆ ਸੀਗਾ ਵੀ ਕੀ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਲਾਉਣ ਬਾਰੇ ਕੋਈ ਗੱਲ ਹੋਈ ਹੈ, ਤਾਂ ਧਾਮੀ ਸਾਹਿਬ ਨੇ ਕਿਹਾ ਹੈਗਾ ਵੀ ਨਹੀਂ, ਇਸ ਮਸਲੇ ਨੂੰ ਨਹੀਂ ਵਿਚਾਰਿਆ ਗਿਆ। It means ਹਾਲ ਦੀ ਘੜੀ ਹੁਣ ਕਿਉਂਕਿ ਗੱਲ ਉਛਾਲੀ ਗਈ ਸੀ ਪਿਛਲੇ ਹਫ਼ਤੇ ਦੌਰਾਨ, ਉਹ ਤੋਂ ਬਾਅਦ ਭਾਰਤ ਸਰਕਾਰ ਵੀ ਸਰਗਰਮ ਹੋ ਜਾਂਦੀ ਹੈਗੀ ਆ, ਉਹ ਆਪਣੇ ਆਪਣੇ ਚੈਨਲਸ ਰਾਹੀਂ ਇਹ ਗੱਲ ਕਰਦੀ ਹੈਗੀ ਆ ਵੀ ਭਾਈ ਬਲਵੰਤ ਸਿੰਘ ਉਹਨਾਂ ਨੂੰ ਨਾ ਲਾਇਆ ਜਾਵੇ, ਸੋ ਉਹਨਾਂ ਲਈ ਜਿਹੜੇ ਹਾਲਾਤ ਆ ਉਹ ਖਰਾਬ ਹੋ ਸਕਦੇ ਆ। ਭਾਰਤ ਸਰਕਾਰ ਇਸ ਗੱਲ ਨੂੰ ਸੁਚੇਤ ਹੈਗੀ ਆ ਵੀ ਜੇ ਭਾਈ ਬਲਵੰਤ ਸਿੰਘ ਰਾਜੋਆਣਾ ਅਕਾਲੀ ਦਲ ਦੀ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਕਰ ਰਹੇ ਆ, ਇਹਦੇ ਬਾਵਜੂਦ ਵੀ ਉਹਨਾਂ ਦਾ ਮਨ ਨਹੀਂ ਬਦਲ ਗਿਆ। ਹੋ ਸਕਦਾ ਉਹ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਸਿਰਫ ਆਪਣੇ ਬਾਹਰ ਆਉਣ ਦੇ ਚੱਕਰ 'ਚ ਹੀ ਕਰਦੇ ਹੋਣ, ਹਨਾ, ਵੀ ਇੱਕ ਵਾਰੀ ਇਹਨਾਂ ਨਾਲ ਮਿਲ ਕੇ ਰਿਹਾਈ ਲੈ ਲਈ।
ਹੂੰ ਹੂੰ
ਸੋ ਭਾਰਤ ਦੇ ਜਿਹੜੇ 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 ਆਫੀਸਰ ਆ ਉਹ ਸਮਝਦੇ ਹੈਗੇ ਵੀ ਬਲਵੰਤ ਸਿੰਘ ਰਾਜੋਆਣਾ ਅਕਾਲੀ ਦਲ ਨਾਲ ਆਪਣੀ ਨੇੜਤਾ ਨੂੰ ਸਿਰਫ ਵਰਤ ਰਹੇ ਹੈਗੇ, ਸੋ ਉਹਨਾਂ ਨੇ ਦਬਾਅ ਪਾਇਆ ਹੋਊਗਾ ਵੀ ਉਹਨਾਂ ਦੀ ਜਥੇਦਾਰੀ ਬਾਰੇ ਨਾ ਵਿਚਾਰ ਕੀਤਾ ਜਾਵੇ, ਇਸ ਕਰਕੇ ਹਾਲ ਦੀ ਘੜੀ ਉਹ ਠੰਡੇ ਬਸਤੇ ਵਿੱਚ ਪਾ ਦਿੱਤੀ ਗਈ ਹੈ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਜਿਹੜੀਆਂ ਸਰਬੱਤ ਖਾਲਸੇ ਵਾਲੀਆਂ ਧਿਰਾਂ ਹੈਗੀਆਂ ਨੇ, ਉਹਨਾਂ ਦੇ ਵੱਲੋਂ ਵੀ ਬਕਾਇਦਾ ਸ਼੍ਰੋਮਣੀ ਕਮੇਟੀ ਨੂੰ ਪੱਤਰ ਲਿਖਿਆ ਜਾਂਦਾ ਹੈ ਕਿ ਜਥੇਦਾਰ ਜਿਹੜੇ ਜਗਤਾਰ ਸਿੰਘ ਹਵਾਰਾ ਹੈਗੇ ਨੇ ਉਹਨਾਂ ਨੂੰ ਹੀ ਜਥੇਦਾਰ ਪ੍ਰਵਾਨ ਕਰ ਲਿਆ ਜਾਵੇ। ਸਰਦਾਰ ਅਵਤਾਰ ਸਿੰਘ ਕੀ ਜੀ ਕੀ ਕਹੋਗੇ, ਦੋਨੋਂ ਜੇ ਆਪਾਂ ਕਹੀਏ ਕਿ ਇੱਕੋ ਹੀ ਕੇਸ ਦੇ ਵਿੱਚ ਜਿਹੜਾ ਹੈਗਾ ਇਹ ਨਾਮਜ਼ਦ ਹੈਗੇ ਨੇ, ਦੋਨਾਂ ਦੇ ਵੱਲੋਂ ਕਾਰਵਾਈਆਂ ਵੀ ਸਿਮਿਲਰ ਹੀ ਨੇ, ਤੇ ਫਿਰ ਸ਼੍ਰੋਮਣੀ ਕਮੇਟੀ ਇੱਧਰਲੇ ਬੰਨੇ ਕਿਉਂ ਨਹੀਂ ਸੋਚਦੀ, ਜਾਂ ਇਹ ਵਾਲੀ ਧਿਰ ਜਿਹੜੀ ਜ਼ਿਆਦੀ ਇਹਨਾਂ ਨੂੰ ਲੱਗਦਾ ਹੈ ਕਿ ਨਹੀਂ ਇਹ ਤੇ ਸਾਡੇ ਬਹੁਤ ਜ਼ਿਆਦਾ ਆਊਟ ਆਫ ਦਾ ਵੇ ਜਾ ਸਕਦਾ?
ਹਾਂਜੀ ਹਾਂਜੀ ਉਹੀ ਆ ਵੀ ਸਾਡੇ ਨਾਲ ਮਿਲ ਕੇ ਚੱਲਣ ਵਾਲੇ ਜਿਹੜੀ ਕਿਹੜੀ ਧਿਰ ਹੈਗੇ, ਉਹਨਾਂ ਨੇ ਆਪ ਦੀ ਨਿੱਜੀ, ਕਿਉਂਕਿ ਜਿਸ ਕਿਸਮ ਨਾਲ ਆ ਤਿੰਨੇ ਸਿੰਘ ਸਾਹਿਬਾਨ ਨੂੰ ਲਾਇਆ ਹੈਗਾ ਹਨਾ, ਸੋ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਨੂੰ ਖਤਮ ਕਰਕੇ ਲਾਇਆ ਹੈਗਾ, ਉਹਦੇ ਚੋਂ ਉਹ ਚਾਹੀਦਾ ਵੀ ਹੱਥ ਠੋਕਾ ਚਾਹੀਦਾ ਜਥੇਦਾਰ, ਵੀ ਸੁਖਬੀਰ ਸਿੰਘ ਬਾਦਲ ਟੌਪ ਆ, ਜਥੇਦਾਰ ਉਹਦੇ ਹੱਥ ਠੋਕੇ ਨੇ ਵੀ ਉਹਦੇ ਕਹਿਣ ਤੇ ਜਿਹੜਾ ਚੱਲਣ ਵਾਲੇ ਹੋਣ ਚ, ਤੇ ਦੂਸਰਾ ਜਿਹੜਾ ਨਹੀਂ ਚੱਲਦਾ ਫਿਰ ਉਹਨੂੰ ਭਗਾ ਕੇ ਮਾਰ ਦਿੱਤਾ ਜਾਂਦਾ। ਸੋ ਸਰਬੱਤ ਖਾਲਸਾ ਵਾਲੀਆਂ ਧਿਰਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਿੱਠੀ ਲਿਖੀ ਹੈਗੀ ਆ ਵੀ ਜੇ ਭਾਈ ਰਾਜੋਆਣਾ ਨੂੰ ਲਗਾਉਣਾ ਵੀ ਆ ਉਹਨਾਂ ਨੂੰ ਅਨੰਦਪੁਰ ਸਾਹਿਬ ਜਾਂ ਦਮਦਮਾ ਸਾਹਿਬ ਦਾ ਜਥੇਦਾਰ ਲਗਾਇਆ ਜਾਵੇ, ਭਾਈ ਜਗਤਾਰ ਸਿੰਘ ਉਹਨਾਂ ਨੂੰ ਜਿਹੜਾ ਹੈਗਾ ਅਕਾਲ ਤਖਤ ਦਾ ਜਿਹੜਾ ਜਥੇਦਾਰ ਲਗਾਏ ਹੋਏ ਨੇ ਸਰਬੱਤ ਖਾਲਸਾ ਵੱਲੋਂ, ਉਹ ਪ੍ਰਵਾਨ ਕਰ ਲਿਆ ਜਾਵੇ। ਸੋ ਸਾਨੂੰ ਨਹੀਂ ਲੱਗਦਾ ਵੀ ਸ਼੍ਰੋਮਣੀ ਕਮੇਟੀ ਜਾਂ ਸੁਖਬੀਰ ਸਿੰਘ ਬਾਦਲ ਵਾਲੀ ਧਿਰ ਆ ਜਿਹੜੀ ਉਹ ਭਾਈ ਹਵਾਰਾ ਨੂੰ ਪ੍ਰਵਾਨ ਕਰੇਗੀ, ਕਿਉਂਕਿ ਉਹ ਕ੍ਰਿਟੀਕਲ ਹੋ ਸਕਦੇ ਉਹਨਾਂ ਤੇ। ਉਹ ਇਸ ਢੰਗ ਨਾਲ ਜਿਸ ਤਰ੍ਹਾਂ ਭਾਈ ਰਾਜੋਆਣਾ ਜੁੜੇ ਹੋਏ ਆ ਸੁਖਬੀਰ ਸਿੰਘ ਬਾਦਲ ਨਾਲ, ਉਸ ਤਰ੍ਹਾਂ ਨਹੀਂ ਜੁੜੇ ਹੋਏ। ਸੋ ਇਹ ਜਸਟ ਉਹੀ ਆ ਵੀ ਚੌਧਰ ਕਿਹਦੀ ਚੱਲਦੀ ਆ, ਉਹ ਮਸਲਾ ਆ ਰਿਹਾ ਹੈਗਾ।
ਜੀ ਬਿਲਕੁਲ ਜੀ। ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ